ਦਾ ਗੱਲ ਬਾਤ ਤੇ ਪੀ ਸਵੇਰ ਨਾਲ بارش ਬੜੀ ਲੱਗੀ ਤੇ ਨਾ ਮੀਂਹ ਬਹੁਤ ਤੇ ਰਹੋ ਸਾਡੇ ਕੋਠੇ ਤੇ ਨਾ ਕੱਚਾ ਵਾ ਉਹ ਮਿੱਟੀ ਡਿੱਗਣ ਦਾ ਪਿਆ ਤੇ ਆਪਾਂ ਤੇ ਭੱਜ ਕੇ ਬਾਹਰ ਨਿਕਲ ਆਏ ਬਾਪੂ ਜੀ ਬਜ਼ੁਰਗ ਉਹਨਾਂ ਕੋ ਨਿਕਲਿਆ ਗਿਆ ਨਹੀਂ ਥੱਲੇ ਆ ਗਏ ਹਾਂਜੀ ਥੱਲੇ ਆ ਗਏ ਤੋਂ ਮਿੱਟੀ ਨੇ ਦੱਬੇ ਗਏ ਬੜੀ ਮੁਸ਼ਕਲ ਕੱਢੇ ਆਪਾਂ ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ ਤੇ ਚੂਲਾ ਟੁੱਟ ਗਿਆ ਜੇ ਤੇ ਬਾਹਾਂ ਟੁੱਟ ਗਈ ਜੇ ਤੇ ਸਿਰ ਤੇ ਟਾਂਕੇ ਲੱਗੇ ਕਿੰਨੇ ਕੱਢਿਆ ਬਾਹਰ ਹਾਂਜੀ ਆ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ ਮੁੰਲਾ ਲਾ ਲਏ ਤੇ ਫਿਰ ਬੜੀ ਮੁਸ਼ਕਲ ਕੱਢਿਆ ਮੈਂ ਇਹ ਕੱਟੜ ਇਕੱਠੇ ਕੱਚੇ ਕੋਟੇ ਬਣੇ ਨੇ ਗ੍ਰਾਂਡਿੰਗ ਨਹੀਂ ਜੀ ਗ੍ਰਾਂਡਾ ਜੀ ਤੱਕ ਉੱਥੇ ਲਿਸਟ 'ਚ ਨਾ ਆਇਆ ਪਰ ਕੋਈ ਪਤਾ ਨਹੀਂ ਲੱਗਨ ਦਾ ਨਾ ਕੋਈ ਗੌਰ ਕਰਦਾ ਕੇ ਰੇਨ ਕੋਈ ਕਰਨ ਲਿਆ ਗਾਂਢ ਜੀ ਕਿੰਨਾ ਕ ਨੁਕਸਾਨ ਹੋਇਆ ਤੁਹਾਡਾ ਨੁਕਸਾਨਾਂ ਜੀ ਨੁਕਸਾਨ ਆ ਡਾਏ ਸਭ ਕੁਝ ਸੱਤ ਦੇ ਗਿਆ ਤੇ ਸਭ ਕੁਝ ਜੋ ਹੈਗਾ ਘਰ ਪੱਜ ਟੁੱਟ ਭੱਜ ਗਿਆ ਕੀ ਕੀ ਸਮਾਨ ਸੀ ਸਮਾਨ ਗਾੜਨ ਵਾਲੀ ਜੀ ਪੇਟੀ ਪੁੱਟੀ ਤੇ ਭਾਂਡਾ ਟੇਕਰੀ ਟੀਵੀ ਮੰਜੇ ਹੀ ਦੋ ਪੱਖੇ ਹੀ ਦੋ ਹਾਂਜੀ ਟੁੱਟ ਗਏ ਸਾਰੇ ਮੈਂ ਕੋਣੀਂ ਦੱਸਦਾ ਜਦੋਂ ਦਿਨ ਹੀ ਸੱਤ ਦੇਖੀ ਐ ਐਂਡ ਮੈਂ ਆ ਸੁੱਤਾ ਹੀ ਤੇ ਮੇਰੇ ਨਾਲ ਮਰਾਏ ਬ੍ਰਦਰ ਹੀ ਤੇ ਮਾਰੇ ਮਾਮੀ ਜੀ ਹੀ ਤੇ ਉਹ ਬਾਪੂ ਜੀ ਨਾਲ ਇਹਨਾਂ ਦੇ ਕੀ ਚੰਗ ਚੱਲਿਆ ਪੰਨਾ ਹਾਂਜੀ ਕੀ ਮੰਗ ਕਰਕੇ ਗਿਆ ਹਾਂਜੀ ਕੀ ਮੰਗ ਕਰਦੇ ਸਰਕਾਰ ਤੋਂ ਮੰਗ ਇਹੀ ਕਰਦੇ ਆ ਪਿਆ ਸਾਡੇ ਸਰਕਾਰ ਕੋ ਮੰਗੇ ਆ ਵੀ ਸਾਡੇ ਮਦਦ ਕੀਤੀ ਜਾਏ ਸਾਡੇ ਕੋਠੇ ਪਾਇ ਜਾਣ ਜੀ ਕੀ ਗੱਲ ਬਈ ਜੀ ਇਹ ਨਾ ਬੁੱਤ ਮੈਂ ਵਰਿਆ ਤੇ ਮੁੰਨੇ ਦੇ ਫੋਨ ਕੀਤਾ ਸਾਨੂੰ ਪਪਾ ਸਾਡੇ ਅਸੀਂ ਥੱਲੇ ਆ ਗਏ ਕੋਠਾ ਠੱਠ ਗਿਆ ਸਾਡਾ ਜੇ ਗ੍ਰਾਂਟ ਮਿਲੀ ਹੁੰਦੀ ਤੇ ਇਹ ਕੰਮ ਕਰਨ ਨੂੰ ਹੁੰਦਾ ਕਿੰਨੇ ਵਜੇ ਘਟਣਾ ਕਿੰਨੇ ਵਜੇ ਡਿੱਗਾ ਸਰੋ ਜੀ ਸੱਤ ਵਜੇ ਕੋਈ ਹੰਦਸਾ ਕਰਿਆ ਇਹ ਪੂ ਕੰਡਾਈ ਪੜੇਵਾ ਪਤੀਆ ਪੜੇਵਾ ਹੀ ਮੇਰਾ ਤੇ ਦੋਵੇਂ ਹੀ ਪਤੀਆ ਮੇਰਾ ਤੇ ਪਰਜਾਈ ਮੇਰੀ ਤੇ ਬਾਪੂ ਵੀ ਤਿੰਨੇ ਜਣੇ ਹਾਂਜੀ ਗ੍ਰਾਂਟ ਭਰੀ ਨਹੀਂ ਹੈਗੀ ਗ੍ਰਾਂਟ ਭਰੀ ਮਿਲੀ ਨਹੀਂ ਨੀ ਇਹਨਾਂ ਨੂੰ ਜੇ ਮਿਲਦੀ ਤੇ ਇਦਾਂ ਕੰਨ ਹੁੰਦਾ ਦਿੰਦੇ ਤੇ ਕਿੰਨਾ ਨਕਸਾ ਹੈ ਨਸਤਾਂ ਤਾਂ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ ਪੱਧਰ ਹੀ ਹੋ ਗਿਆ ਕੁਝ ਨਹੀਂ ਰਿਹਾ ਵਿਚਾਰਿਆਂ ਦਾ ਕੀ ਮੰਗ ਕਰਦੇ ਤੁਸੀਂ ਸਰਦਾਰ ਮੰਗਵਾ ਕਰਨੇ ਵੀ ਜੋ ਗਰੀਬ ਦੀ ਮਜਦਦ ਕਰਨ ਕਰ ਬੜ ਬਣੇ ਵਿਚਾਰੇ ਦਾ ਕੁਝ ਬਣਾਉਣ ਹਾਂਜੀ ਵਸ ਤੋਂ ਬਾਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ ਯੂਸਫ ਪੇਸ਼ੈਂਟ ਪਿੰਡ ਚਪਕਰੇ ਤੋਂ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ ਔਰ ਛੱਤ ਉੱਪਰ ਗੀਰਗੀ ਤੇ ਇਹਦੇ ਪੋਲੀਟ੍ਰੋਮਾ ਆਇਆ ਵਾ ਮਤਲਬ ਚੈਸ ਜਰੀ ਵੀ ਹੈਗੀ ਆ ਬਰਾਮ ਨਾਲ ਜਰੀ ਵੀ ਹੈਗੀ ਹੈਡ ਇੰਜਰੀ ਵੀ ਹੈਗੀ ਹੈ ਤੇ ਐਕਸਟ੍ਰੀਮਿਟੀ ਚ ਫ੍ਰੈਕਚਰਸ ਹੈਗੇ ਆ ਤੇ ਅਸੀਂ ਫਸਟ ਗੈਟ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ ਐਕਸ ਰੇ ਕਰਾਤੇ ਆ ਫਾਈ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੇ ਸਟਾਅ ਹੋਏਗੇ ਚੈਸ ਇੰਜਰੀ ਉਹ ਫੀਲ ਹੋ ਰਿਹਾ ਮਤਲਬ ਮੈਂ ਐਗਜ਼ਾਮਨ ਕੀਤਾ ਚੈਸ ਚ ਹੱਡੀ ਛਾਤੀ ਦੀ ਡਿਟੋਟੀ ਨਹੀਂ ਆ ਇਹ ਕੋਈ ਅਲਟਰ ਸੋਨ ਵੀ ਕਰਾ ਕੇ ਦੇਖਾਂਗੇ ਤੇ ਫ੍ਰੀਮਰਾਈ ਫ੍ਰੈਕਚਰ ਲੱਗ ਰਿਹਾ ਘਰ ਦੇ ਕੈਮ ਮੈਂਬਰ ਨੇ ਕਿਹਾ ਉਹ ਕਿੰਨੇ ਕੁ ਮਨ ਸੁਠੇ ਕਰ ਰੇ ਅੰਦਰ ਦੇ ਮੇਨ ਇਹ ਤਿੰਨ ਬੰਦੇ ਸਤੇ ਸੀਗੇ ਫਿਰ ਸਟੇ ਜਿੰਨੇ ਨਾਲ ਲੱਗੀ ਜਾ ਹਾਂਜੀ ਕਿਹਨੂੰ ਲੈ ਕੇ ਆਇਆ ਸੀ ਹਾਂ ਇਹਨੂੰ ਐਂਬੂਲੈਂਸ ਚੋਂ ਲੈ ਐਂਬੂਲੈਂਸ ਚੋਂ ਇਹ ਕੀ ਆ ਗਿਆ ਪੇਸ਼ੈਂਟ ਸਟੇਬਲ ਹੈ ਪੇਸ਼ੈਂਟ ਠੀਕ ਹੈ 98% ਦੇ ਦੀ ਆਕਸੀਜਨ ਆ ਰਹੀ ਹੈ ਬੀਪੀ ਵੀ ਠੀਕ ਹੈ 110/70 ਬੀਪੀ ਹੈ